ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਸਾਰੀ ਸਾਖਿਆ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਸ਼੍ਰੀ ਅਨੰਦਪੁਰ ਸਾਹਿਬ ਦਾ ਐਮਐਲਏ ਬਣਨ ਤੋਂ ਵੱਡਾ ਖਿਤਾਬ ਦੁਨੀਆ ਤੇ ਕੁਝ ਨਹੀਂ ਹੋ ਸਕਦਾ। ਇਸ ਦੁਨੀਆ ਦੇ ਉੱਤੇ, ਇਸ ਜਗਤ ਦੇ ਉੱਤੇ ਅਗਰ ਕੋਈ ਸਭ ਤੋਂ ਵੱਡਾ ਖਿਤਾਬ ਕਿਸੇ ਨੂੰ ਮਿਲ ਸਕਦਾ ਹੈ, ਉਹ ਇਸ ਮਹਾਨ ਪਵਿੱਤਰ ਨਗਰੀ ਦੇ ਨੁਮਾਇੰਦਗੀ ਕਰਨੀ। ਤੇ ਮੈਂ ਮੇਰੇ ਵਰਗੇ ਨਿਮਾਣੇ ਦੇ ਉੱਤੇ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ, ਮੈਂ ਐਮਐਲਏ ਬਣਿਆ, ਮੰਤਰੀ ਬਣਿਆ, ਤੇ ਇੰਨੀ ਕਿਰਪਾ ਹੋਈ ਕਿ ਇਸ ਵਾਰੀ ਜਿਹੜਾ ਸਾਢੇ ਤਿੰਨ ਸੌ ਸਾਲਾ ਆ ਰਿਹਾ, ਮੈਂ ਆਪਣਾ ਸੁਭਾਗਿਆ ਸਮਝਦਾ। ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਅੱਠ ਨੌ ਸਾਲ ਦੇ ਸੀ ਤੇ ਉਦੋਂ ਪਤਾ ਨਹੀਂ ਸੀ ਕਿ ਕਦੀ ਇਦਾਂ ਦਾ ਵਕਤ ਵੀ ਆਊਗਾ ਕਿ ਸੇਵਾ ਕਰਨ ਦਾ ਖੁਦ ਮੌਕਾ ਮਿਲੂਗਾ। ਸ਼ਹਾਦਤ ਤੱਕ ਜਿਹੜਾ ਸਿੱਖ ਪੜ੍ਹਾਇਆ ਜਾਊਗਾ। ਉਸ ਤੋਂ ਬਾਅਦ ਚਾਰ ਨਗਰ ਕੀਰਤਨ ਆਰੰਭੇ ਜਾ ਰਹੇ ਹਨ, ਜਿਹਦੇ ਵਿੱਚੋਂ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ, ਕਸ਼ਮੀਰ ਤੋਂ ਆਉਣਾ, ਜਿੱਥੋਂ ਕਸ਼ਮੀਰੀ ਪੰਡਤ ਆਏ ਸੀ। ਅਠਾਰਾਂ ਨਵੰਬਰ ਨੂੰ ਪਹਿਲਾਂ ਉੱਥੇ ਕੀਰਤਨ ਦਰਬਾਰ ਹੈ, ਫਿਰ ਉੱਨੀ ਨਵੰਬਰ ਨੂੰ ਸਵੇਰੇ ਕਸ਼ਮੀਰ ਤੋਂ, ਸ਼੍ਰੀਨਗਰ ਤੋਂ ਇੱਕ ਨਗਰ ਕੀਰਤਨ ਆਰੰਭਿਆ ਜਾਊਗਾ। ਤਿੰਨ ਨਗਰ ਕੀਰਤਨ ਪੰਜਾਬ ਦੇ ਬਾਕੀ ਹਿੱਸਿਆਂ ਤੋਂ, ਇੱਕ ਗੁਰਦਾਸਪੁਰ ਤੋਂ, ਇੱਕ ਨਗਰ ਕੀਰਤਨ ਫਰੀਦਕੋਟ ਤੋਂ ਬਾਬਾ ਫਰੀਦ ਦੀ ਧਰਤੀ ਤੋਂ ਵਾਇਆ, ਤੇ ਤੀਜਾ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਵਾਇਆ। ਚਾਰੋਂ ਨਗਰ ਕੀਰਤਨਾਂ 'ਚ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਕੋਈ ਵੀ ਅਫਸਰ, ਇਹ ਸਖਤ ਹਦਾਇਤ ਹੈ ਸਾਡੇ ਵੱਲੋਂ, ਸਿਰਫ ਸੜਕਾਂ ਸਾਫ਼ ਕਰਨਗੇ ਜਾਂ ਲੰਗਰ ਦੇਖਣਗੇ ਬਤੌਰ ਸੇਵਾਦਾਰ। ਚਾਰੋਂ ਨਗਰ ਕੀਰਤਨ ਦੀ ਜਿਹੜੀ ਨੁਮਾਇੰਦਗੀ ਹੈ ਉਹ ਸਾਡੇ ਸੰਤ ਮਹਾਂਪੁਰਖ ਕਰਨ। ਹੁਣ ਅਨੰਦਪੁਰ ਸਾਹਿਬ ਦੇ ਵਿੱਚ ਵੀਹ ਨਵੰਬਰ ਨੂੰ ਚਰਨ ਗੰਗਾ ਸਟੇਡੀਅਮ 'ਚ ਅਸੀਂ ਲਾਈਟ ਐਂਡ ਸਾਊਂਡ ਸ਼ੋਅ ਕਰ ਰਹੇ ਹਾਂ ਸ਼ਾਮੀ ਪੰਜ ਵਜੇ। ਹਰ ਇੱਕ ਪਿੰਡ ਦੇ ਵਿੱਚ ਅਸੀਂ ਬੱਸ ਭੇਜਾਂਗੇ ਸਰਪੰਚ। ਤੇਈ ਤਰੀਕ ਨੂੰ ਸਵੇਰੇ ਜਿਹੜਾ ਹੈ, ਜਿਹੜਾ ਮੇਨ ਪੰਡਾਲ ਹੈ ਸਾਡਾ, ਬਾਬਾ ਬਲਬੀਰ ਜੀ, ਬਾਬਾ ਸੰਤ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਜਿਹੜੀ ਉਹਨਾਂ ਦੀ ਛਾਉਣੀ ਹੈ, ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ, ਉੱਥੇ ਪੰਡਾਲ ਲੱਗ ਰਿਹਾ ਜੀ। ਉੱਥੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਇੱਕ ਸਰਵ ਧਰਮ ਸੰਮੇਲਨ ਪਹਿਲਾਂ ਤੇਈ ਨਵੰਬਰ ਨੂੰ ਹੋਊਗਾ, ਉਹ ਆ ਰਹੇ ਹੈ। ਸਭ ਨੂੰ ਅਸੀਂ ਸੱਦਾ ਦਿੱਤਾ ਕਿਉਂਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਸੰਦੇਸ਼ ਦੁਨੀਆ ਤੱਕ ਜਾਣਾ ਚਾਹੀਦਾ। ਫਿਰ ਤੇਈ ਤਰੀਕ ਸ਼ਾਮ ਨੂੰ ਉਸੇ ਪੰਡਾਲ ਦੇ ਵਿੱਚ, ਕਿਉਂਕਿ ਅਸੀਂ ਸਾਢੇ ਤਿੰਨ ਸੌ ਸਾਲਾ ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਵੀ ਮਨਾ ਰਹੇ ਹਾਂ ਤੇਈ ਨਵੰਬਰ ਨੂੰ। ਤਾਂ ਤੇਈ ਨਵੰਬਰ ਨੂੰ ਸ਼ਾਮ ਨੂੰ ਕੀਰਤਨ ਦਰਬਾਰ ਹੋਊਗਾ। ਚੌਵੀ ਤਰੀਕ ਨੂੰ, ਜਿਹੜਾ ਮੇਰੇ ਦਿਲ ਦੇ ਸਭ ਤੋਂ ਕਰੀਬ ਹੈ, ਅਸੀਂ ਸਵੇਰੇ ਸੱਤ ਵਜੇ ਕੀਰਤਪੁਰ ਸਾਹਿਬ ਤੋਂ ਇੱਕ ਨਗਰ ਕੀਰਤਨ ਆਰੰਭ ਰਹੇ ਹਾਂ। ਕਿਉਂਕਿ ਜਦੋਂ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਆਉਂਦੇ ਆ, ਤਾਂ ਜਦੋਂ ਕੀਰਤਪੁਰ ਸਾਹਿਬ ਪਹੁੰਚਦੇ ਆ, ਤਾਂ ਇੱਥੋਂ ਸਾਰਾ ਪਰਿਵਾਰ, ਬਾਲ ਗੋਬਿੰਦ ਰਾਏ ਜੀ, ਸਾਰਾ ਪਰਿਵਾਰ ਤੇ ਸਾਰੀ ਸਿੱਖ ਸੰਗਤ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਜਾ ਕੇ ਜਿਹੜਾ ਹੈ ਉਹ